ਸਿੱਖਿਆ ਕ੍ਰਾਂਤੀ ਤਹਿਤ ਵਿਧਾਇਕ ਲਵੰਤ ਸਿੰਘ ਬਾਜੀਗਰ ਵੱਲੋਂ ਲੋਹਾਲਕਾ ਸੁਤਰਾਣਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਾਤਲਾ ਲਈ 14,71,000 ਰੁਪਏ ਦੇ ਵਿਕਾਸ ਕਾਰਜਾਂ ਲੋਕ ਅਰਪਿਤ ਕੀਤੇ ਗਏ ਵਿਦਿਅਕ ਮਾਹੌਲ ਨੂੰ ਮਜ਼ਬੂਤ ਬਣਾਉਣ ਲਈ ਢਾਂਚਾ ਜਨਕ ਸੁਧਾਰ ਅਹਿਮ ਭੂਮਿਕਾ ਨਿਭਾਉਂਦੇ ਹਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸਿੱਖਿਆ ਮੰਤਰੀ ਹਰਜੋਤ ਬੈਸ ਵੱਲੋਂ ਕੀਤੇ ਉਪਰਾਲੇ ਤਹਿਤ ਪੰਜਾਬ ਸਿਕਰ ਗ੍ਰਾਂਥੀ ਖੇਤਰ ਵਿੱਚ ਬਿਹਤਰ ਆਧੁਨਿਕ ਸਹੂਲਤਾਂ ਮੁਹੱਈਆ ਕਰਾਉਣ ਲਈ ਇੱਕ ਅਹਿਮ ਕਦਮ ਚੁੱਕਦੇ ਆ ਵਿਧਾਨ ਸਭਾ ਹਲਕਾ ਚਤਰਾਣਾ ਦੇ ਵਿਧਾਇਕ ਲਵਾਨ ਸਿੰਘ ਬਾਜੀਕਰ ਨੇ ਆਧ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਤਣਾ ਨੂੰ 14,75,000 ਰੁਪਏ ਦੀ ਲਗਤ ਨਾਲ ਕਿਤੇ ਜਾਣ ਵਾਲੇ ਢਾਂਚਾ ਜਨਕ ਵਿਕਾਸ ਕਰਜਾਂ ਦਾ ਉਦਘਾਟਨ ਕੀਤਾ ਗਿਆ ਹੈ ਜਿਸ ਵਿੱਚ 5 ਲੱਖ ਰੁਪਏ ਦਾ ਇਨਡੋਰ ਸਟੇਡੀਅਮ 9710000 ਰੁਪਏ ਗਰੰਟੀ ਸ਼ਾਮਿਲ ਹਨ ਇਹਨਾਂ ਵਿਕਾਸ ਕਾਰਜਾਂ ਵਿੱਚ ਅਹਿਮ ਕਮਰਿਆਂ ਦੀ ਮੁਰੰਮਤ ਕਲਾਸਰੂਮ ਕਲਾਸਰੂਮ ਦੀ ਮੁਰੰਮਤ ਚਾਰ ਦੀਵਾਰੀ ਦਾ ਪਲਸਟਰ ਪਾਣੀ ਸਹੂਲਤਾਂ ਦੀ ਸੁਧਾਰ ਸਕੂਲ ਕੈਂਪਸ ਦੀ ਸੁੰਦਰਤਾ ਅਤੇ ਹੋਰ ਆਧੁਨਿਕ ਕੰਮ ਸ਼ਾਮਿਲ ਹਨ ਉਹਨਾਂ ਦੇ ਨਾਮ ਦੀਪ ਸਿੰਘ ਖਿੰਦ ਜੀ ਸੋਨੂ ਵਰਗ ਜੀ ਤੇ ਉਹਨਾਂ ਦੇ ਨਾਲ ਜੋ ਵੀ ਸਾਰੀਆਂ ਸ਼ਕਤੀਆਂ ਦੇ ਵਿੱਚ ਕਿ ਸ਼ਤਰਾਣਾ ਹਵਕੇ ਨੂੰ ਪੰਜਾਬ ਸਰਕਾਰ ਬੰਵਰਵੀਰ ਜੀ ਪਿਛਲੇ ਸਾਲ ਵਾਲੇ 12ਵੇਂ ਬੱਚਿਆਂ ਨੂੰ ਵੀ ਲਾਈਨ ਲੇਓ ਜੇਕਰ ਕਿਸੇ ਦੇ ਮਾਤਾ ਪਿਤਾ ਆਏ ਹੋਏ ਨੇ ਓਕੇ ਜੀ ਜਗਦੀਸ਼ ਕੰਪੋਜ਼ ਪੱਤਰਕਾਰ ਜੀ ਜਰ ਸਾਥੀ ਤੁਸੀਂ ਮੈਮ ਬੈਕਸੋ ਕੋਈ ਗੱਲ ਨਹੀਂ ਤੁਸੀਂ ਬੈਕਸੋ ਸੁਦੀਪ ਮੈਮ ਤੁਸੀਂ ਇਸ ਦੇ ਵਿੱਚੋਂ ਇੱਕ ਨੰਬਰ ਹੈ ਟੀਮ ਨਾ ਉਸ ਕਿੰਨੇ ਬਾਰਗ ਖੜੇ ਰਹਿ ਗਏ ਆਜੋ ਹਾਂਜੀ ਇਹਨਾਂ ਨੂੰ ਇਹ ਬੱਚੇ ਦਾ ਜਲਦੀ ਜਾਓ ਤੇਜੇ ਸੇ ਜਾ ਕੇ ਆਪਣੀ ਡਿਊਟੀ ਨਿਵਾਉ ਉਜੀ ਰਣਵੀਰ मैम ਦੇ ਕਿ ਸ਼ਰੂਤੀ ਰਹੇ ਕਿਰਪਾਤਾਂ ਦੇ ਇਸ ਇੰਸਟਿਟਿਊਟ ਡਰੇਗੇ ਨੇ ਕਿਉਂਕਿ ਪੜੇ ਲੱਗੇ ਨੌਜਵਾਨਾਂ ਦੇ ਮੈਂਡ ਚੇਂਜ ਹੋ ਗਏ ਉਹ ਕਹਿੰਦੇ ਕਮਾਈ ਕਰਨ ਅਸੀਂ ਵਿਦੇਸ਼ਾਂ ਜਾਣਾ ਸੀਗਾ ਜੇ ਸਾਨੂੰ ਸਰਕਾਰ ਇੰਥੇ ਹੀ ਰੋਜ਼ਗਾਰ ਦੇ ਰਹੀ ਹੈ ਤਾਂ ਵਿਦੇਸ਼ਾਂ ਜਾ ਕੇ ਕੀ ਕਰਨਾ ਹੈ ਇਸੇ ਕਰਕੇ ਇੰਸਟੀਟਿਊਟ ਬੰਦ ਹੋ ਗਏ ਬੱਚੇ ਪੜ੍ਹਾਈ ਦੀ ਤਿਆਰੀ ਕਰਨ ਲੱਗ ਪਏ ਮਾਹੀ ਸਾਲ 2100 ਬੱਚਾ ਜਿਹੜਾ ਪੁਲਿਸ ਦੇ ਵਿੱਚ ਭਰਤੀ ਕੀਤਾ ਜਾਂਦਾ। ਉਸ ਕਾਰਨ ਸੋਦੀ ਫੇਰ ਭਰਤੀ ਆਈ ਹੈ। ਹਫ਼ਤੇ ਦੇ ਵਿੱਚ ਮਹੀਨੇ ਦੇ ਵਿੱਚ ਲਗ ਲਗ ਡਿਪਾਰਟਮੈਂਟਾਂ ਦੇ ਵਿੱਚ ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ ਜੀ। ਮੇਰੇ ਕੋਲ ਆਉਂਦੇ ਨੇ ਮਠਾਈ ਦੇ ਡੱਬੇ ਲੈ ਕੇ। ਜੀ ਮੈਂ ਨੌਕਰੀ ਲੱਗਿਆ। ਮੈਂ ਕਹਿੰਦਾ ਸਪਾਰਸ਼ ਕਹਿੰਦੇ ਜੀ ਕੋਈ ਸਪਾਰਸ਼ ਨਹੀਂ। ਮੈਂ ਕਹਿੰਦਾ ਕੋਈ ਪੈਸਾ ਦਿੱਤਾ ਹੋਵੇ। ਕਹਿੰਦੇ ਨਹੀਂ ਜੀ ਕੋਈ ਪੈਸਾ ਨਹੀਂ। ਓਨਲੀ ਮੈਰਿਟ। ਓਨਲੀ ਮੈਰਿਟ। ਗਰੀਬ ਕਰਾਂ ਦੇ ਆਮ ਕਰਾਂ ਦੇ ਬੱਚੇ ਨੌਕਰੀਆਂ ਤੇ ਲੱਗੇ ਇੱਕ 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 ਬੱਚੇ ਨੂੰ ਚਾਰ ਚਾਰ ਨੌਕਰੀਆਂ ਮਿਲਣੀਆਂ ਮਿਲਿਆ ਮੇਰੇ ਕੋਲ ਹੈ ਕਹਿੰਦੇ ਜੀ ਮੈਂ ਆ ਲੱਗਾ ਸੀ ਇਹ ਛੱਡ ਦਿੱਤੀ ਬਸ ਇਹ ਚ ਜੋਇਨਿੰਗ ਹੋਗੀ ਉਹ ਵੀ ਛੱਡ ਦਿੱਤੀ ਇਹ ਚ ਲੱਗਾ ਸੀਗਾ ਇਹ ਵੀ ਚ ਮੈਨੇ ਹੋਗੀ ਤਾੜ-ਤਾੜ ਨੌਕਰੀਆਂ ਜਿਹੜੀਆਂ ਉਹ ਸਰਕਾਰ ਨੇ ਦੇਣ ਦਾ ਕੰਮ ਕੀਤਾ ਅਸੀਂ ਜਿੱਥੇ ਵੀ ਹਲਕੇ ਸਤਰਾਣ ਦੇ ਜਿਹੜੇ ਸਕੂਲ ਦੇ ਵਿੱਚ ਵਿਗਿਆ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਂਦਾ ਕਿਉਂਕਿ ਬੱਚਿਆਂ ਨੇ ਮੈਂ ਟੀਚਰ ਦੱਸਦੇ ਨੇ ਇੱਕ ਦੋ ਦਿਨਾਂ ਦੇ ਵਿੱਚ ਤਿਆਰੀਆਂ ਕਰਾਉਂਦੇ ਨੇ ਔਰ ਪ੍ਰਾਈਵੇਟ ਤੋਂ ਵੀ ਵੱਧ ਜਿਹੜੀਆਂ ਇੱਥੇ ਬੱਚੇ ਕਰ ਉਹ ਹੋਰ ਬਰੈਮ ਕਰਦੇ ਨੇ ਤਾਂ ਦੇਖਣੇ ਲਾਜਵਾ ਮੈਂ ਇਥੋਂ ਦੀ ਵਧਾਈ ਦੇਣਾ ਚਾਹਾਂਗਾ ਇਹਨਾਂ ਦੇ ਸਮੂਹ ਸਟਾਫ ਨੂੰ ਔਰ ਟੀਚਰ ਸਭਾ ਨੂੰ ਔਰ ਬੱਚਿਆਂ ਨੂੰ ਕੱਲ੍ਹ ਪੈ ਜਰੂਰ ਕਹਿਣਾ ਚਾਹਾਂਗਾ ਕਿ ਆਪਣੇ ਨਸ਼ੇ ਤੋਂ ਰਹਿ ਤੋ ਕਿ ਪੜ ਕੇ ਆਪਣੇ بڑے ਮਾਪਿਆਂ ਦਾ ਆਪਣੇ ਦੇਸ਼ ਦਾ ਤੇ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ। ਪੀਣ ਵਾਲੇ ਨੇ ਔਰ ਕਿਸ ਤਰ੍ਹਾਂ ਦੇ ਵਿਦਿਆਰਥੀਆਂ ਦੇ ਵਿੱਚ ਅੱਜ ਨਹੀਂ ਤਾਂ ਬਹੁਤ ਹਾਂਜੀ ਇਹ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਜਿਸ ਦੌਰਾਨ ਸਾਰੇ ਸਕੂਲਾਂ ਦੇ ਵਿੱਚ ਜਾ ਕੇ ਇਸ ਕ੍ਰਾਂਤੀ ਦੇ ਪ੍ਰਤੀ ਸਿੱਖਿਆ ਦੇ ਪ੍ਰਤੀ ਜਾਗਰਤੀ ਪੈਦਾ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕਿੰਨੀ ਸੁਹਰਦ ਹੈ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਜਿਹੜਾ ਉਹ 인ਫਰਾਸਟਰਕਚਰ ਡਿਵੈਲਪ ਕੀਤਾ ਗਿਆ ਸਕੂਲਾਂ ਦੇ ਵਿੱਚ ਲੇਟੈਸਟ ਟੈਕਨੋਲੋਜੀ ਦੇ ਨਾਲ ਪੜ੍ਹਾਈ ਕਰਾਉਣ ਲਈ LED ਪੈਨਲ ਲਗਾਏ ਗਏ ਨੇ ਹੋਰ ਵੀ ਜਿੰਨਾ ਫਰਨੀਚਰ ਜੋ ਵੀ ਚੀਜ਼ ਦੀ ਅਸੀਂ ਲੋਕਾਂ ਦੀ ਆਮ ਲੋਕਾਂ ਦੀ ਸਰਕਾਰ ਹੈ ਸਕੂਲਾਂ ਦੇ ਪ੍ਰਤੀਬਲਿਕ ਤੋਂ ਫੀਡਬੈਕ ਲੈ ਕੇ ਸਕੂਲਾਂ ਤੋਂ ਫੀਡਬੈਕ ਲੈ ਕੇ ਮਿਸ ਕਾਉਂਸਲਰਾਂ ਤੋਂ ਫੀਡਬੈਕ ਲੈ ਕੇ ਜੋ ਵੀ ਸਕੂਲਾਂ ਦੇ ਵਿੱਚ ਸਮਾਨ ਦੀ ਜ਼ਰੂਰਤ ਹੈ ਉਹ ਮੁਹैया ਕੀਤਾ ਗਿਆ ਹੈ ਐਮਐਲਏ ਸਾਹਿਬਾ ਜੀ ਜਿਹੜਾ ਅੱਜ ਦਾ ਪ੍ਰੋਗਰਾਮ ਸੀ ਕਿਸ ਤਰ੍ਹਾਂ ਲਿਖਿਆ ਗਿਆ ਔਰ ਜਿਹੜਾ ਅੱਜ ਵਿਦਿਆਰਥੀਆਂ ਦੇ ਵਿੱਚ ਵੀ ਕਾਫੀ ਅੱਜ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਪਤਨਾ ਸ਼ਹਿਰ ਦੇ ਵਿੱਚ ਬਹੁਤ ਵੱਡਾ ਜਿਹੜਾ ਸਕੈਂਡਰੀ ਸਕੂਲ ਹੈ ਉਸ ਦੇ ਵਿੱਚ ਆਏ ਹਾਂ ਜਿੱਥੇ ਇਨਫਰਾਸਟ੍ਰਕਚਰ ਦੀ ਕੋਈ ਘਾਟ ਨਹੀਂ ਹੈਗੀ ਸੋ ਸਾਰੀਆਂ ਟੀਚਰਾਂ ਨੂੰ ਲੈ ਕੇ ਬਿਲਡਿੰਗ ਨੂੰ ਲੈ ਕੇ ਚਾਰ ਦਿਵਾਰੀਆਂ ਨੂੰ ਲੈ ਕੇ ਕਿਸੇ ਵੀ ਚੀਜ਼ ਦੀ ਇੱਥੇ ਘਾਟ ਨਹੀਂ ਹੈਗੀ ਸੋ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਜਿਨ੍ਹਾਂ ਨੇ ਸਕੂਲਾਂ ਦੇ ਪ੍ਰਤੀ ਇੰਨਾ ਧਿਆਨ ਦਿੱਤਾ ਔਰ ਲੱਖਾਂ ਰੁਪਇਆ ਜਿਹੜਾ ਸਕੂਲਾਂ ਦੇ ਵਿੱਚ ਲਾਇਆ ਜਿੱਥੇ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ ਆਮ ਘਰਾਂ ਦੇ ਗਰੀਬ ਘਰਾਂ ਦੇ ਬੱਚਿਆਂ ਨੇ ਮੱਲਾ ਮਾਰੀਆਂ ਕੋਈ ਸਟੇਟ ਖੇਡ ਕੇ ਆਇਆ ਕੋਈ ਨੈਸ਼ਨਲ ਖੇਡ ਕੇ ਆਇਆ ਕੋਈ ਸਿਲਵਰ ਲੈ ਕੇ ਆਇਆ ਕੋਈ 골ਡ ਲੈ ਕੇ ਆਇਆ ਸੋ ਸਰਕਾਰੀ ਸਕੂਲਾਂ ਦੀ ਜਿਹੜੀ ਨੁਹਾਰ ਹੈ ਬਹੁਤ ਵੱਡੇ ਲੈਵਲ ਤੇ ਜਿਹੜੀ ਦੀ ਤਿੱਖ ਹੈ ਉਹ ਬਦਲੀ ਹੈ ਸੋ ਮੈਂ ਪੇਰੈਂਟਸ ਨੂੰ ਬੇਨਤੀ ਕਰਾਂਗਾ ਕਿ ਅੱਜ ਦੇ ਜਿਹੜੇ ਸਕੂਲ ਹੈਗੇ ਨੇ ਸਰਕਾਰੀ ਸਕੂਲੋਂ ਪ੍ਰਾਈਵੇਟ ਸਕੂਲਾਂ ਨੂੰ ਬਾਤ ਪਾ ਰਹੇ ਨੇ ਸੋ ਆਪਣੇ ਬੱਚਿਆਂ ਨੂੰ ਜਿਹੜਾ ਉਹ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਕਰਾਓ ਤੁਹਾਨੂੰ ਹਰ ਤੁਹਾਡੇ ਬੱਚੇ ਨੂੰ ਹਰ ਚੀਜ਼ ਦੀ ਜਿਹੜੀ ਫੈਸਿਲਿਟੀ ਹੈ ਉਹ ਮਿਲੇਗੀ ਅੱਜ ਜਿਹੜਾ ਕਮਰਿਆਂ ਦਾ ਉਦਘਾਟਨ ਸੀਗਾ ਔਰ ਬੱਚਿਆਂ ਨੂੰ ਔਰ ਬੱਚਿਆਂ ਦੇ ਜਿਹੜੇ ਮਾਪਿਓ ਸੀਗੇ ਉਹਨਾਂ ਨੂੰ ਮਿਲਣ ਦਾ ਜ ਮੌਕਾ ਮਿਲਿਆ ਕੁਝ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਵਾਸਤੇ ਆਏ ਆ ਕਿਉਂਕਿ ਸਾਡੀ ਸਰਕਾਰ ਹੈ ਲੀਡਰ ਹਰੇਕ ਏਜ ਹੁੰਦਾ ਹੈ ਕਿ ਉਹ ਨੁਕਸ ਕੱਢਣ ਦੇ ਵਾਸਤੇ ਆਇਆ ਕਰਦਾ ਸੋ ਇਹ ਸਾਡੀ ਜ਼ਿੰਮੇਵਾਰੀ ਹੈ ਸਾਡੀ ਰਿਸਪਾਂਸਿਬਿਲਟੀ ਹੈ ਕਿ ਸਰਕਾਰ ਕਮੀਆਂ ਕੱਢਣ ਨਹੀਂ ਸਰਕਾਰ ਕਮੀਆਂ ਪੁੱਛਣ ਜਾਂਦੀ ਹੈ ਕਿ ਤੁਹਾਡੇ ਸਕੂਲ ਚ ਕਿਹੜੀਆਂ-ਕਿਹੜੀਆਂ ਕਮੀਆਂ ਨੇ ਜਿਹਨਾਂ ਨੂੰ ਸਰਕਾਰ ਹੈ ਜਿਹੜਾ ਪੂਰਾ ਕਰ ਸਕਦਾ ਬਿਲਕੁਲ ਬਿਲਕੁਲ ਤੇ ਗਰਾਊਂਡ ਨੇ ਜਿਹੜੇ ਉਹ ਆਪਣੇ ਹਲਕੇ ਛਤਰਾਣੇ ਦੇ ਵਿੱਚ ਬਣਨ ਜਾ ਰਹੇ ਨੇ ਜੀ ਕੋਈ 4 ਏਕੜ ਚ ਬਣਨ ਜਾ ਰਿਹਾ ਕੋਈ 3 ਏਕੜ ਚ ਬਣਨ ਜਾ ਰਿਹਾ ਕੋਈ 2 ਏਕੜ ਚ ਬਣਨ ਜਾ ਰਿਹਾ ਔਰ ਪਾਤਣਾ ਸ਼ਹਿਰ ਦਾ ਵੀ ਹੈ ਜਿਹੜਾ ਗਰਾਊਂਡ ਹੈ ਆ 5 ਏਕੜ ਦੇ ਵਿੱਚ ਜਿਹੜਾ ਉਹ ਬਣਨ ਜਾ ਰਿਹਾ ਸੋ ਹਰ ਪਿੰਡ ਦੇ ਵਿੱਚ ਗਰਾਊਂਡ ਬਣਾਵਾਂਗੇ ਇਹ ਸਰਕਾਰ ਦੀ ਪਾਇਓਰਟੀ ਹੈ ਇਹ ਸਨ ਹਲਕਾ ਵਿਧਾਇਕ ਜਿਹੜੇ ਕਿ ਅੱਜ ਦੱਸ ਰਹੇ ਸਨ ਕਿ ਇੱਥੇ ਜਿਹੜਾ ਵਿਦਿਆਰਥੀਆਂ ਨੂੰ ਇਨਾਮ ਵੰਡ ਸਮਾਰੋਹ ਰੱਖਿਆ ਗਿਆ ਸੀ ਉਹਦੇ ਵਿੱਚ ਇੱਕ ਕਾਫੀ ਵੱਡਾ ਪ੍ਰੋਗਰਾਮ ਵੀ ਉਲੀਕਿਆ ਗਿਆ ਸੀਗਾ ਔਰ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਕਿ ਅੱਜ ਸਕੂਲ ਦੇ ਵਿੱਚ ਜਿੱਥੇ ਵੱਖ-ਵੱਖ ਸਕੂਲਾਂ ਦੇ ਹੋਰ ਵਿਦਿਆਰਥੀ ਵੀ ਆਏ ਆ ਰੰਗ ਰੰਗ ਪ੍ਰੋਗਰਾਮ ਵੀ ਕੀਤਾ ਗਿਆ ਹੈ ਔਰ ਦੇਖਣ ਵਾਲੀ ਗੱਲ ਹੈ ਕਿ ਜਿੱਥੇ ਅੱਜ ਦੇ ਪ੍ਰੋਗਰਾਮ ਵਿੱਚ ਇੱਕ ਅਨੋਖਾ ਹੀ ਸਰਕਾਰੀ ਸਕੂਲ ਦਾ ਦੇਖਣ ਨੂੰ ਮਿਲਿਆ ਹੈ ਕਿ ਇੱਕ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵੱਧ ਕੇ ਜਿਹੜੇ ਵਿਦਿਆਰਥੀਆਂ ਨੇ ਇੱਥੇ ਵਧੀਆ ਅਵਲ ਨੰਬਰ ਲਏ ਔਰ ਉਹਨਾਂ ਨੂੰ ਸਨਮਾਨਤ ਵੀ ਕੀਤਾ ਗਿਆ ਹੈ ਔਰ ਸਕੂਲ ਦੀ ਜਿਹੜੀ ਕਿ ਸਰਕਾਰੀ ਸਕੂਲ ਦਾ ਨਕਸ਼ਾ ਹੀ ਕੁਝ ਚੇਂਜ ਕੀਤਾ ਨਜ਼ਰ ਆ ਰਿਹਾ ਹੈ ਹੁਣ ਦੇਖਣਾ ਹੋਵੇਗਾ ਕਿ ਉਹਨਾਂ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਇਹ ਸਕੂਲਾਂ ਦੇ ਪ੍ਰੋਗਰਾਮ ਅਲਿੱਕੇ ਜਾਂਦੇ ਨੇ ਔਰ ਪੜ੍ਹਾਈ ਪੱਕੋ ਜਾਂ ਸਕੂਲਾਂ ਦੀ ਦਿੱਖ ਬਦਲਣ ਪੱਖੋਂ ਕਾਫੀ ਜ਼ਿਆਦਾ ਨਜ਼ਰੀਆ ਚੇਂਜ ਕੀਤਾ ਗਿਆ ਲੱਗਦਾ ਹੈ